ਮੈਨੂੰ ਪਟਾਰੀ ਕਹਿੰਦਾ ਮਰਦੀ ਤਾਂ ਨਹੀਂ ਇਹ, ਨੂਨ ਨਾਲ ਪੈ ਕੇ ਸਿੱਟੇ, ਉਲਟੀ ਆ ਗਈ। ਮੈਂ ਕਿਹਾ ਵੀ ਗੱਲ ਤਾਂ ਬਣ ਗਈ।
ਹਾਂ।
ਅਸੀਂ ਕਿਹਾ ਵੀ ਪਾ ਦੇ ਇਹਨੂੰ, ਕੁਛ ਨਹੀਂ ਹੁੰਦਾ।
ਹਾਂ।
ਤੇ ਦੂਜੇ ਦਿਨ ਅਸੀਂ ਗਏ, ਅੱਧ ਮਰੀ ਜੀ ਮਤਲਬ ਹੋਈ ਜੀ ਬੈਠੀ ਗੋਰੀ। ਮੈਂ ਕਿਹਾ ਗੁੱਡ ਮਾਰਨਿੰਗ, ਕਹਿੰਦੀ ਨੋ ਗੁੱਡ। ਮੈਂ ਕਿਹਾ ਕੀ ਹੋ ਗਿਆ?
ਹਾਂ।
ਕਹਿੰਦੀ ਤੁਹਾਡੀ ਤਾਂ ਬੇਸ਼ਕੀ ਬਹੁਤ ਗੰਦੀ ਆ। ਮੈਂ ਕਹਿੰਦਾ ਪਾ ਦਿੰਦੀ ਭੰਬਲ ਭੂਸਾ ਚੰਗੇ ਚੰਗਿਆਂ ਨੂੰ, ਤੂੰ ਪਊਆ ਠੋਕਿਆ ਸਹੁਰਗੇ।
ਸਿੱਧਾ ਹੀ ਮਾਰਿਆ।
ਹਾਂ, ਉਹਨੂੰ ਬਾਹਲਾ ਹੁੰਦਾ ਸੀਗਾ ਐ, ਉਹਨੇ ਆਪਣੇ ਕਸਹਿਰੇ ਵੇਖ ਲੈਣੇ ਪਾਏ ਵੀ ਉੱਥੇ ਆਪਣੇ ਨਿਹੰਗਾਂ ਦੇ।
ਹਾਂ। ਹਾਂ।
ਮੈਨੂੰ ਕਹਿੰਦੀ ਮੈਨੂੰ ਲਿਆ ਕੇ ਦੇ। ਮੈਂ ਕੀ ਕਰਨਾ? ਕਹਿੰਦੀ ਮੈਂ ਪਾਉਣਾ। ਮੈਂ ਕੁੱਟ ਪਊ ਨਾਲੇ ਸਾਡੇ ਨਾਲੇ ਤੇਰੇ।
ਹਾਂ।
ਮੈਂ ਕਿਹਾ ਤੈਨੂੰ ਪਤਾ ਨਹੀਂ, ਮੈਂ ਕਤਹਿਰੇ ਵਾਲੇ ਬਾਬਿਆਂ ਦਾ। ਕਹਿੰਦੀ ਮੈਨੂੰ ਸੋਹਣਾ ਲੱਗਦਾ।
ਹਾਂ।
ਮੈਂ ਕਿਹਾ ਨਾ ਨਾ, ਕੱਲਾ ਨਹੀਂ ਪੈਣਾ ਇਹ।
ਹੂੰ।
ਫੇਰ ਮੈਂ ਕਿਹਾ ਸ੍ਰੀ ਸਾਹਿਬ ਵੀ ਨਾਲ, ਕਹਿੰਦੀ ਉਹ ਵੀ ਲਿਆ ਦੇ। ਮੈਂ ਕਿਹਾ ਲਾ ਤੂੰ ਤਾਂ ਗਾਂਹ ਵੱਧਦੀ ਜਾਂਦੀ ਹੈ, ਤੈਨੂੰ ਪਿੰਡ ਜਾਣਾ ਪਊ।
ਉਹ ਨਹੀਂ, ਉਹਨਾਂ ਪਤਾ ਨਹੀਂ ਉਹਨਾਂ ਨੂੰ ਨਾ।
ਤੇ ਜਦੋਂ ਅਸੀਂ ਸਾਰਾ ਕੁਝ ਦੱਸਿਆ, ਅੰਮ੍ਰਿਤ ਛਕਣ ਨੂੰ ਤਿਆਰ ਹੋ ਗਈ ਉਹ।
ਹੈਂ ਹੈਂ।
ਹੈਂ, ਉਹ ਕਹਿੰਦੀ ਲੈ ਕੇ ਚੱਲੋ।
ਹਾਂ।
ਉਹਦੇ ਘਰ ਵਾਲਾ ਕਹਿੰਦਾ ਯਾਰ ਕਿੱਥੇ ਛਕਿਆ ਜਾਊਗਾ ਅੰਮ੍ਰਿਤ ਜਿਹੜਾ ਤੁਸੀਂ ਕਹਿੰਦੇ ਆ?
ਹਾਂ।
ਮੈਂ ਕਿਹਾ ਵੀ ਉਹ ਤੈਨੂੰ ਵੀ ਛਕਣਾ ਪਊ, ਦਾੜੀ ਰੱਖਣੀ ਪਊ।
ਹਾਂ। ਹਾਂ।
ਕਹਿੰਦਾ ਯਾਰ ਫੇਰ ਕਿਤੇ, ਕਹਿੰਦਾ ਮੈਨੂੰ ਦੱਸੋ। ਅਸੀਂ ਫਿਰ ਉਹਨੂੰ ਹਿੰਦੀ 'ਚ ਸੀ, ਹੁਣ ਉੱਥੇ ਤਾਂ ਸਾਡੇ ਕੋਲ ਤਾਂ ਪੰਜਾਬੀ ਸੀ, ਸਾਡੇ ਕੋਲ ਇੰਗਲਿਸ਼ 'ਚ ਕਿੱਥੇ ਸੀ।
ਹੂੰ।
ਅਸੀਂ ਬੜੀ ਕੋਸ਼ਿਸ਼ ਕਰੀ ਵੀ ਇਹਨੂੰ ਇੰਗਲਿਸ਼ 'ਚ ਗੁਟਕਾ ਸਾਹਿਬ ਦਈਏ ਯਾਰ, ਵੀ ਇਹ ਤਾਂ ਸੁਧਾਰ ਆ ਰਿਹਾ।
ਹਾਂ। ਹਾਂ।
ਇੰਨੀ ਫੋਲੋ ਕਰਨ ਲੱਗ ਗਈ ਉਹ, ਜਦੋਂ ਆਪਣੇ ਜਿਹੜੇ ਗਿਆਨੀ ਆ ਨਾ, ਉਹਨੇ ਬਾਹਰ 'ਚ ਖੜ ਕੇ ਨੀਵਾਂ ਸਿਰ ਹੋ ਕੇ ਬੁਲਾਉਣਾ, ਉਹਨੇ ਕਹਿਣਾ ਲੈ ਮੈਨੂੰ ਪੁੰਨ ਲੱਗ ਗਿਆ।
ਹੂੰ। ਨਮਸਕਾਰ। ਹੂੰ, ਸਹੀ ਗੱਲ।
ਠੀਕ ਹੈ, ਸਾਡੀਆਂ ਗੱਲਾਂ ਸੁਣ ਕੇ ਹੀ ਮਤਲਬ ਕਿਉਂਕਿ ਆਪਣਾ ਲਿਬਾਸ ਆ ਨਾ ਜਿਹੜਾ, ਸਾਡੇ ਕਈ ਲੋਕ ਲੁਕਾਉਂਦੇ ਆ, ਦੇਸੀ ਪੁਣਾ ਲੁਕਾਉਂਦੇ ਆ।
ਹੂੰ, ਨਹੀਂ ਹੋ ਜਾਂਦਾ, ਬਹੁਤ ਫਰਕ ਪੈ ਜਾਂਦਾ ਇਹ ਚੀਜ਼ ਦਾ। ਹਾਂ।
ਨਹੀਂ ਯਾਰ, ਇਹ ਤਾਂ ਬਹੁਤ ਵਧੀਆ, ਲੁਕਾਉਣਾ ਨਹੀਂ ਚਾਹੀਦਾ, ਇਹਨੂੰ ਸਾਹਮਣੇ ਲਿਆਓ, ਹਨਾ।
ਹੂੰ। ਸਹੀ ਗੱਲ ਹੈ। ਸਹੀ ਹੈ।
ਇਹ 'ਚ ਲੁਕਾਉਣ ਵਾਲੀ ਕਿਹੜੀ ਗੱਲ ਆ? ਕਿਰਾਂ ਜਦੋਂ ਮੈਂ ਪੱਖੇ ਤੇ ਬੌਸ ਪਾਉਂਦਾ ਹੁੰਦਾ ਸੀਗਾ ਹਨਾ, ਤੇ ਮੈਂ ਭਰਾਵਾ ਦੀਨੇ ਆ ਗਿਆ ਮਿੰਟੂ ਉਹਨਾਂ ਕੋਲੇ, ਇਹਨਾਂ ਦੇ ਗੁਆਂਢ ਬਾਣੀਏ ਰਹਿੰਦੇ ਹੁੰਦੇ ਵਿਚਾਰੇ, ਹਿੰਦੀ ਬੋਲਦੇ ਸੀ ਉਹ।
ਹੂੰ। ਹੂੰ। ਹਾਂ।
ਮਿੰਟੂ ਕਹਿੰਦਾ ਯਾਰ ਪੱਖਾ ਸਾਡਾ ਵੀ ਆਵਾਜ਼ ਕਰਦਾ। ਮੈਂ ਕਿਹਾ ਆਪਾਂ ਤਾਂ ਬਹੁਤ ਪਾਏ ਆ ਪੱਖੇ ਪੁੱਖੇ, ਤਾਂ ਸੈੱਟ ਕਰ ਦਿੰਨਾ ਬਾਈ।
ਹਾਂ।
ਮਿੰਟੂ ਕਹਿੰਦਾ ਪੱਖਾ ਢਾਹ ਲਿਆ ਮੈਂ ਤੇ ਕਰਤਾ ਸੈੱਟ, ਪਾਣੀ ਵਾਂਗੂ ਚੱਲੇ।
ਹਾਂ। ਹਾਂ। ਹਾਂ।
ਤੇ ਮਿੰਟੂ ਦੀ ਮੰਮੀ ਕਹਿੰਦੀ ਵੇ ਆਪਣੇ ਇਹਨਾਂ ਦਾ ਬਿਮਲਾ ਕਾ ਵੀ ਮਿੰਟੂ ਅੜਦਾ ਜਾਓ ਵੀ ਦਿਖਾ ਦੇ ਤਾਰੀ ਨੂੰ।
ਅੱਛਾ।
ਮੈਂ ਕਿਹਾ ਚੱਕ ਲਿਆ।
ਹਾਂ।
ਮਿੰਟੂ ਨਾਲ ਹੀ ਗੱਤੇ ਤੇ ਗਰੀਸ ਪਾਈ ਜਾਵੇ ਉਹਨਾਂ ਦੇ ਘਰੋਂ ਹੀ, ਕਹਿੰਦਾ ਗਰੀਸ ਵੀ ਦੇਣਾ ਪਊ।
ਹਾਂ।
ਮੈਂ ਕਿਹਾ ਹਾਂ।
ਹਾਂ।
ਉਹ ਪੱਖਾ ਊਸਾ ਦਾ, ਹੁਣ ਦੇਸੀ ਦਾ ਖੋਲ ਲੈਂਦੇ ਸੀ, ਊਸਾ ਦਾ ਕਿੱਥੋਂ ਖੋਲਦਾ?
ਹਾਂ। ਹਾਂ। ਅੱਛਾ, ਔਖਾ ਖੋਲਦਾ ਸੀ।
ਅਸੀਂ ਖੋਲ ਲਿਆ, ਉਹ ਖੁੱਲੇ ਨਾ।
ਹਾਂ।
ਮਿੰਟੂ ਨੂੰ ਮੈਂ ਕਿਹਾ ਖੋਲ ਇਹਨੂੰ। ਮਿੰਟੂ ਨੇ ਲਾ ਕੇ ਪੇਚਕਸ ਦੇ ਥੌੜੀ ਤੇ ਦੇ ਥੌੜੀ, ਖੋਲ ਤਾਂ ਦਿੱਤਾ, ਕੋਇਲ ਵਰਤੀ ਅੰਦਰੋਂ,
ਹਾਂ। ਚੱਕਦੀ।
ਬੌਸ ਪਾਤਾ ਸੀ ਗਰੀਸ ਕਰਕੇ। ਜਦੋਂ ਵੇਖਿਆ ਚੱਲਿਆ ਹੀ ਨਹੀਂ, ਉਹਨੇ ਕਹਿੰਦਾ ਚੱਲਣਾ, ਉਹ ਤਾਂ ਵੜਤੀ।
ਹਾਂ।
ਮੈਂ ਕਿਹਾ ਉਹਨਾਂ ਦੇ ਘਰੇ ਰੱਖਿਆ ਹੌਲੀ ਜਿਹੀ ਦੇ ਕੇ। ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਕੁਝ ਹੋਰ ਫੂਡ ਕਰਤਾ ਆਪਾਂ, ਮੈਂ ਹੀ ਰੱਖਿਆ। ਤੂੰ ਉਹਨੂੰ ਕਿਹਾ ਵੀ ਇਹਦਾ ਕੁਝ ਹੋਰ ਖਰਾਬ ਹੈ।
ਕੁਝ ਹੋਰ ਖੁੱਲ ਗਿਆ। ਹਾਂ।
ਉਹ ਕਹਿੰਦਾ ਵੀ ਬੌਸ ਤਾਂ ਹੋ ਗਿਆ ਜੀ ਠੀਕ, ਬੌਸ ਠੀਕ ਹੋਣ ਨਾਲ ਮਿੰਟੂ ਕਹਿੰਦਾ ਵੀ ਇਹ ਚੱਲਿਆ ਨਹੀਂ, ਲੱਗਦਾ ਕੋਈ ਹੋਰ ਚੀਜ਼ ਖਰਾਬ ਹੈ ਇਹਦੀ।
ਹਾਂ। ਹਾਂ। ਹਾਂ।
ਬਾਣੀਆਂ ਚੱਕਿਆ, ਚੱਕ ਕੇ ਪੱਖੇ ਵਾਲੇ ਕੋਲੇ ਲੈ ਗਿਆ।
ਹਾਂ।
ਜਦੋਂ ਉਹਨੇ ਖੋਲਿਆ, ਕਹਿੰਦਾ ਕੀ ਤੋਂ ਖੁਲਾਇਆ ਸੀ?
ਹਾਂ।
ਕਹਿੰਦਾ ਉਹ ਮਾਸਟਰ ਕੇ ਮਿੰਟੂ ਉਹਨਾਂ ਤੋਂ। ਕਹਿੰਦਾ ਉਹਨਾਂ ਤੋਂ ਕਾਹਤੋਂ ਖੁਲਾਉਣਾ ਸੀ? ਕਹਿੰਦਾ ਵੀ ਉਹ ਕਹਿੰਦਾ ਬੌਸ ਸਾਰਾ 20 ਦਾ ਪੈਣਾ ਸੀ, ਕਹਿੰਦਾ ਹੁਣ ਮੋਟਰ ਵੱਜੂ 150 ਦੀ।
ਬਾਣੀਆ ਮੱਚਿਆ ਫਿਰੇ ਘਰੇ ਆ ਕੇ, ਕਹਿੰਦਾ ਵਿਮਲਾ, ਕਹਿੰਦੀ ਹਾਂ, ਕਹਿੰਦੇ ਮਿੰਟੂ ਜੀ ਆਪਣੇ ਘਰੇ ਆਵੇ ਨਾ, ਇਹਨੂੰ ਕੰਮ ਨੂੰ ਕਦੇ ਨਹੀਂ ਕਹਿਣਾ, ਇਹ ਤੋਂ ਨਲਕੇ ਦੀ ਬੋਕੀ ਵੀ ਨਹੀਂ ਪਵਾਉਣੀ, ਹੋਰ ਤਾਂ ਛੱਡੋ।
ਹਾਂ। ਹਾਂ।
ਉਦੋਂ ਬੋਕੀਆਂ ਬਹੁਤ ਖਰਾਬ ਹੁੰਦੀਆਂ ਨੇ ਨਲਕਿਆਂ ਦੀਆਂ।
ਹਾਂ।
ਕਹਿੰਦੇ ਇਹਨਾਂ ਤੋਂ ਨਲਕੇ ਦੀ ਬੋਕੀ ਵੀ ਨਹੀਂ ਪਵਾਉਣੀ, ਬੋਸ ਬੂਸ ਦਾ ਖਹਿੜਾ ਛੱਡ ਤੂੰ, ਇਹ ਨਹੀਂ ਬੰਦੇ ਕੰਮ ਦੇ।
ਹਾਂ। ਬੋਕੀਆਂ ਬਾਬਾ ਕਿਹੜਾ ਬਹੁਤ ਖਰਾਬ ਨੇ, ਆਪ ਹੀ ਕੱਢ ਕੇ ਹਨਾ ਪਾਈ ਜਾਣੀਆਂ ਹਨਾ।
ਤੇ ਬਸ ਹੁੰਦਾ ਹੀ ਨਟ ਜਿਹਾ ਚੜਾ ਕੇ ਪਾ ਕੇ ਉਹ ਪੈਪ ਜਾਂ ਪਾਏ ਕਾ ਦੇਣਾ, ਲਾਟੂ ਜਿਹਾ ਹੁੰਦਾ ਸੀ ਉਹ, ਉਹਦਾ ਬਾਹਲੇ ਨਜ਼ਾਰੇ ਸੀ ਉਦੋਂ ਤਾਂ ਯਾਰ, ਠੀਕ ਹੈ ਨਾ।
ਨਾਟ ਜਾ ਪੈਪ ਚ ਪਾ ਕੇ ਖੋਲ ਲੈਣੀ। ਹਾਂ। ਫਿਰ ਪਾਣੀ ਪਾ ਕੇ ਹਵਾ ਲਵਾਉਣੀ, ਉਹਨੂੰ ਚਕਾਉਣਾ ਪਾਣੀ।
ਹਾਂ, ਇੱਕ ਯਾਰ ਕੈਨੇਡਾ 'ਚ ਬਹੁਤ ਮਾੜੀ ਗੱਲ ਹੋਈ ਹੈ ਯਾਰ, ਭਰਾ ਐਕਸੀਡੈਂਟ ਹੋ ਗਿਆ ਯਾਰ, ਮੈਨੂੰ ਤਾਂ ਅੱਜ ਹੀ ਪਤਾ ਲੱਗਿਆ ਹਨਾ।
ਹਾਂ। ਹਾਂ।
ਸਾਡੇ ਯਾਰ ਬਜ਼ੁਰਗ ਕਈ ਭਰਾ ਚਲੇ ਗਏ ਯਾਰ ਹਨਾ, ਤੇ ਬਹੁਤ ਮਾੜੀ ਗੱਲ ਹੋਈ ਆ ਬਾਈ। ਆਪਾਂ ਉਹਨਾਂ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਦੇ ਹਾਂ ਯਾਰ, ਅਸੀਂ ਉਹਨਾਂ ਦੇ ਨਾਲ ਆ ਹਨਾ। ਤੇ ਬਹੁਤ ਹੀ ਪਰਮਾਤਮਾ ਉਹਨਾਂ ਨੂੰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਸਾਡੇ ਭਰਾਵਾਂ ਨੂੰ ਆਪਦੇ ਚਰਨਾਂ 'ਚ ਨਿਵਾਸ ਦੇਵੇ ਯਾਰ, ਤੇ ਅੱਗੇ ਤੋਂ ਪਰਮਾਤਮਾ ਇਹੋ ਜਿਹੀ ਕਰੋਪੀ ਨਾ ਲਿਆਵੇ ਸਾਡੇ ਤੇ ਹਨਾ, ਜਿਹੜੀ ਸਾਡੇ ਨਾਲ ਹੋਈ ਹੈ, ਬਹੁਤ ਮਾੜੀ ਗੱਲ ਹੋਈ ਹੈ ਯਾਰ।
ਸਹੀ ਗੱਲ।
ਤੇ ਇੱਕ ਭਰਾ ਜੀ ਆਪਣੇ ਪੰਜਾਬ ਵਾਲੇ ਵੀ ਹੈ, ਜਿਵੇਂ ਛੁੱਟੀਆਂ ਹੁੰਦੀਆਂ ਹਨਾ, ਆਪਾਂ ਕਹਿੰਦੇ ਬੱਚੇ ਕਹਿੰਦੇ ਪਹਾੜਾਂ 'ਤੇ ਲੈ ਕੇ ਚੱਲੋ, ਬਰਫ਼ 'ਚ ਲੈ ਕੇ ਚੱਲੋ, ਨਾ ਗਲਤ ਹੈ, ਰੋਂਗ ਹੈ।
ਹੂੰ।
ਆਪਾਂ ਉੱਥੇ ਇਹਨਾਂ ਨੂੰ ਰਾਜਸਥਾਨ ਲਿਜਾਇਆ ਕਰੋ,
ਸਹੀ ਗੱਲ। ਹੂੰ, ਸੁੱਕੇ ਰੇਤੇ 'ਚ।
ਸੁੱਕੇ ਰੇਤੇ 'ਚ ਵੀ ਇਹੋ ਜਿਹੀ ਗਰਮੀ 'ਚ ਰਹਿੰਦੇ ਆ ਲੋਕ, ਇਹੋ ਜਿਹੇ ਹਾਲਾਤਾਂ ਨਾਲ ਜੂਝਦੇ ਆ ਲੋਕ, ਇਹੋ ਜਿਹਾ ਪਾਣੀ ਪੀਂਦੇ ਆ ਲੋਕ, ਇੰਨੀ ਕੁ ਪਾਣੀ ਦੀ ਤੰਗੀ ਆ, ਤਾਂ ਜੋ ਇਹ ਵੀ ਪਾਣੀ ਦੀ ਕਦਰ ਕਰਨ ਲੱਗਣਗੇ ਸਾਡੇ ਬੱਚੇ।
ਨਾ। ਹੂੰ।
ਆ ਮੇਰੇ ਵਾਲਾ ਬੱਚਾ ਬਹੁਤ ਕਦਰ ਕਰਦਾ ਪਾਣੀ ਦੀ, ਕਿਉਂਕਿ ਇਹਨੂੰ ਉੱਥੇ ਰੱਖਿਆ, ਇਹਦਾ ਜਨਮ ਉੱਧਰ ਦਾ, ਇਹਨੂੰ ਪਤਾ ਹੈ ਕਿੰਨਾ ਕੁ ਔਖਾ ਉੱਥੇ, ਪਾਣੀ ਕਿੰਨਾ ਕੁ ਔਖਾ ਮਿਲਦਾ ਹਨਾ।
ਸਹੀ ਗੱਲ ਆ ਬਾਬਾ।
ਤੇ ਵੀ ਇਸ ਕਰਕੇ ਤੁਸੀਂ ਵੀ ਬੱਚਿਆਂ ਨੂੰ ਉੱਧਰ ਲੈ ਕੇ ਜਾਇਆ ਕਰੋ।
ਜ਼ਰੂਰੀ ਆ ਇਹ ਜੀ।
ਹਾਂ, ਉਹ ਜ਼ਿੰਦਗੀ ਜਿਉ ਨਹੀਂ ਰਹੇ, ਉਹ ਜ਼ਿੰਦਗੀ ਕੱਟ ਰਹੇ ਆ, ਇੱਕ ਹਿਸਾਬ ਨਾਲ ਕੱਟ ਰਹੇ ਆ ਬਸ। ਮੇਰਾ ਤਾਂ ਇਹੀ ਹੈ ਮੰਨਣਾ ਵੀ ਉਹਨਾਂ ਦੀ ਕੋਈ ਜਿਉਣ ਨਹੀਂ ਹੈਗਾ ਹਨਾ।
ਚਾਹੇ 2-4 ਦਿਨ ਲਈ ਜਾਓ, ਪਰ ਰੇਤੇ ਵਾਲੀਆਂ ਚੀਜ਼ਾਂ 'ਚ ਜਿੱਥੇ ਮਤਲਬ ਜ਼ਿਆਦਾ ਰੇਤਾ ਹਨਾ, ਉੱਥੇ ਦਿਖਾ ਕੇ ਲੈ ਕੇ ਆਓ।
ਜ਼ਰੂਰ। ਹਾਂ, ਬਰਾਨੀ ਏਰੀਆ, ਬਰਾਨੀ ਏਰੀਆ, ਉਹ ਏਰੀਏ 'ਚ ਦਰਸ਼ਨ ਕਰਾਓ ਬੱਚਿਆਂ ਨੂੰ, ਪਤਾ ਲੱਗੇ ਹਨਾ, ਬੱਚੇ ਵੀ ਕਦਰ ਕਰਨ ਲੱਗਣ ਅਨਾਜ ਦੀ, ਪਾਣੀ ਦੀ, ਸਭ ਕਾਸੇ ਦੀ, ਕਿਵੇਂ ਬਚਤ ਕਰਨੀ ਆ ਸਾਡੇ ਬੱਚਿਆਂ ਲਈ ਹਨਾ।
ਬਰਾਨੀ ਏਰੀਆ 'ਚ ਜਾਓ। ਹਾਂ। ਹੂੰ। ਵੀ ਜੇ ਸਾਡੇ ਫਸਲ ਨਾ ਹੋਈ ਅਸੀਂ ਕੀ ਕਰਾਂਗੇ, ਕਿਵੇਂ ਗੁਜ਼ਾਰਾ ਕਰਾਂਗੇ, ਇਹ ਚੀਜ਼ਾਂ ਜ਼ਰੂਰੀ ਨੇ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਹਨਾ ਦੱਸਣੀਆਂ, ਕਿਉਂਕਿ ਆਪਾਂ ਕੀ ਆਪਾਂ ਜਾ ਕੇ ਬਾਬਾ ਕਦੇ ਸ਼ਿਮਲੇ ਘੁੰਮ ਆਏ, ਕਦੇ ਕਿਤੇ ਹਨਾ ਤੋਰ ਦਿੰਦੇ ਆ ਬੱਚਿਆਂ ਨੂੰ।
ਹਾਂ, ਕੀ ਕਰਾਂਗੇ, ਕੀ ਕਰਾਂਗੇ। ਹੂੰ। ਹਾਂ, ਸਿਆਣੇ ਆ ਉਹਦਾ ਮੈਂ ਗਲਤ ਹੈ ਯਾਰ, ਉਧਰ ਕੀ ਉਧਰ।
ਹਾਂ, ਵੈਸੇ ਸਕੂਲਾਂ ਵਾਲਿਆਂ ਨੂੰ ਬਾਬਾ ਜੀ ਚਾਹੀਦਾ ਇਹ ਚੀਜ਼। ਅਸਲ ਦੇ ਵਿੱਚ ਸਕੂਲਾਂ ਜਿਵੇਂ ਸਕੂਲ ਦੇ ਟੂਰ ਜਾਂਦੇ ਆ, ਉਹਨਾਂ ਨੂੰ ਵੀ ਚਾਹੀਦਾ ਵੀ ਇਹ ਸਾਲ ਦੇ ਵਿੱਚ ਇੱਕ ਟੂਰ ਰਾਜਸਥਾਨ ਵਾਲੀ ਸਾਈਡ ਉਧਰਲੇ ਪਾਸੇ ਬੱਚਿਆਂ ਨੂੰ ਦਿਖਾ ਕੇ ਲੈ ਕੇ ਆਇਆ ਕਰਨ।
ਹੂੰ। ਸਾਡੇ ਵਾਲੇ ਨਹੀਂ ਜਾਂਦੇ, ਕਹਦੇ ਸ਼ਿਮਲੇ ਜਾਣਾ, ਕਹਦੇ ਮਨਾਲੀ ਜਾਣਾ, ਜਮਾਂ ਨਹੀਂ ਨੱਕ ਕਰਦੇ।
ਹੂੰ। ਹੂੰ।
ਇੱਕ ਵਾਰੀ ਗਏ ਸੀ ਮੇਰੇ ਨਾਲ, ਅਸੀਂ ਮਨਾਲੀ ਉੱਠ ਗਏ, ਮਨਾਲੀ ਤੋਂ ਰੋਹਤਾਂਗ ਉੱਠ ਕੇ, ਮੇਰਾ ਭਾਣਜਾ ਰੌਂਤੇ ਵਾਲਾ ਜਾਦੂ ਨਾਲ, ਭਾਣਜੀ ਮੇਰੇ ਕੋਲ ਜਵਾਕ ਸੀ ਉਹਦੇ ਦੋ।
ਹੂੰ। ਹੂੰ। ਹੂੰ।